ਹੰਕਾਰ ਨੂੰ, ਛੱਡ ਜੇਗਾ ਖਾਲੀ ਝੂਠੇ ਸੰਸਾਰ ਨੂੰ, ਛੱਡ ਜੇਗਾ ਖਾਲੀ ਝੂਠੇ ਸੰਸਾਰ ਨੂੰ। ਤੈਨੂੰ ਦੱਸ ਕਾਸ ਦਾ ਗਰੂਰ ਓਏ ਮਨਾ, ਹੈ ਗਰੂਰ ਓਏ ਮਨਾ। ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਫੱਕਰਾਂ ਦੀ ਹੋ ਜਾ ਸਦਾ ਧੂੜ ਓਏ ਮਨਾ। ਓਏ।
ਲਾਈ ਐ ਡਿਊਟੀ ਧੁਰੋਂ ਨਿਰਾਕਾਰ ਦੀ, ਤੇਰੇ ਹੱਥ ਚਾਬੀ ਦਸਵੇਂ ਦੁਆਰ ਦੀ, ਇਹਨਾਂ ਹੱਥ ਚਾਬੀ ਦਸਵੇਂ ਦੁਆਰ ਦੀ। ਜਿੱਥੇ ਜਗੇ ਜੋਤ ਭਰਪੂਰ ਓਏ ਮਨਾ, ਭਰਪੂਰ ਓਏ ਮਨਾ, ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਸੰਤਾਂ ਦੀ ਹੋ ਜਾ ਸਦਾ ਧੂੜ ਓਏ ਮਨਾ। ਹੋ।
ਓ ਆਏ ਭਵ ਸਾਗਰਾਂ ਚੋਂ ਪਾਰ ਲਾਉਣ ਨੂੰ, ਆਏ ਭਵ ਸਾਗਰਾਂ ਚੋਂ ਪਾਰ ਲਾਉਣ ਨੂੰ, ਭੇਜਿਆ ਖੁਦਾ ਨੇ ਵਿਛੜੇ ਮਿਲਾਉਣ ਨੂੰ, ਭੇਜਿਆ ਖੁਦਾ ਨੇ ਵਿਛੜੇ ਮਿਲਾਉਣ ਨੂੰ। ਰਹਿੰਦਾ ਸਦਾ ਹਾਜ਼ਰ ਹਜ਼ੂਰ ਓਏ ਮਨਾ, ਹੈ ਹਜ਼ੂਰ ਓਏ ਮਨਾ, ਬਈ ਹਜ਼ੂਰ ਓਏ ਮਨਾ। ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਸੰਤਾਂ ਦੀ ਹੋ ਜਾ ਸਦਾ ਧੂੜ ਓਏ ਮਨਾ। ਹੋਏ।
ਓਏ ਮੰਦੀਆਂ ਬਦਲ ਦਿੰਦੇ ਤਕਦੀਰਾਂ ਨੇ, ਹਾਂ, ਮੰਦੀਆਂ ਬਦਲ ਦਿੰਦੇ ਤਕਦੀਰਾਂ ਨੇ। ਅਜਾਮਲ ਜੈਸੇ ਤਾਰ ਤੇ ਫਕੀਰਾਂ ਨੇ, ਅਜਾਮਲ ਜੈਸੇ ਤਾਰ ਤੇ ਫਕੀਰਾਂ ਨੇ। ਗੰਗਾ ਬਣਾਤੀ ਕੋਹੇ ਨੂਰ ਓਏ ਮਨਾ, ਨੂਰ ਓਏ ਮਨਾ, ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਫੱਕਰਾਂ ਦੀ ਹੋ ਜਾ ਸਦਾ ਧੂੜ ਓਏ ਮਨਾ। ਹੋ।
ਓ ਸਾਧੂਆਂ ਦੇ ਬਸ ਬਾਲੀ ਸੰਸਾਰ ਦਾ, ਕਾਰਜ ਇਹਨਾਂ ਦੇ ਆਪ ਹੈ ਸਵਾਰਦਾ, ਕਾਰਜ ਇਹਨਾਂ ਦੇ ਆਪ ਹੈ ਸਵਾਰਦਾ ਆ। ਬਿੰਦ ਨਾ ਇਹਨਾਂ ਤੋਂ ਰਹਿੰਦਾ ਦੂਰ ਓਏ ਮਨਾ, ਮੈਂ ਕਿਹਾ ਦੂਰ ਓਏ ਮਨਾ। ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਆ ਫੱਕਰਾਂ ਦੀ ਹੋ ਜਾ ਸਦਾ ਧੂੜ ਓਏ ਮਨਾ। ਹੋਏ।
ਹੋਏ ਨਾ ਕਹੇ ਜੁਗ ਪਲਟਾਏ ਰਾਮ ਨੇ, ਤੱਤੇ ਥਾਂ ਬਰਫ ਬਣਾਏ ਰਾਮ ਨੇ, ਤੱਤੇ ਥਾਂ ਬਰਫ ਬਣਾਏ ਰਾਮ ਨੇ। ਰਾਖਸ਼ਾਂ ਨੂੰ ਕੀਤਾ ਚੂਰ ਚੂਰ ਓਏ ਮਨਾ, ਚੂਰ ਓਏ ਮਨਾ, ਓ ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਸੰਤਾਂ ਦੀ ਹੋ ਜਾ ਸਦਾ ਧੂੜ ਓਏ ਮਨਾ। ਹੋ।
ਓ ਝੂਠੇ ਬੇਰ ਰੱਬ ਨੂੰ ਖਵਾਉਂਦੇ ਵੇਖਿਆ, ਝੂਠੇ ਬੇਰ ਰੱਬ ਨੂੰ ਖਵਾਉਂਦੇ ਵੇਖਿਆ, ਸਾਗ ਵੀ ਅਲੂਣਾ ਉਹ ਸੁਕਾਉਂਦੇ ਵੇਖਿਆ, ਸਾਗ ਵੀ ਅਲੂਣਾ ਉਹ ਸੁਕਾਉਂਦੇ ਵੇਖਿਆ। ਰਾਜਾ ਹੋਵੇ ਚਾਹੇ ਮਜ਼ਦੂਰ ਓਏ ਮਨਾ, ਮਜ਼ਦੂਰ ਓਏ ਮਨਾ, ਲੈ ਮਜ਼ਦੂਰ ਓਏ ਮਨਾ। ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਫੱਕਰਾਂ ਦੀ ਹੋ ਜਾ ਸਦਾ ਧੂਰ ਓਏ ਮਨਾ ਹੋਏ।
ਹੋਏ ਬੀਤਿਆ ਸਮਾਂ ਏ ਮੋੜੇ ਹੱਥ ਆਉਣਾ ਨੀ, ਸਦਾ ਪੂਰਾ ਸਿੰਘ ਦੰਗਲਾਂ ਜਗਾਉਣਾ ਨੀ, ਸਦਾ ਪੂਰਾ ਸਿੰਘ ਦੰਗਲਾਂ ਜਗਾਉਣਾ ਨੀ। ਤੁਰ ਜੇਗਾ ਤੂੰ ਵੀ ਲੰਮੇ ਟੂਰ ਓਏ ਮਨਾ,
ਟੂਰ ਓਏ ਮਨਾ, ਸਾਧੂਆਂ ਦੀ ਹੋ ਜਾ ਸਦਾ ਧੂੜ ਓਏ ਮਨਾ, ਸੰਤਾਂ ਦੀ ਹੋ ਜਾ ਸਦਾ ਧੂੜ ਓਏ ਮਨਾ ਹੋ।